ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਆਟੇ ਵਾਲੇ ਬਿਸਕਿਟ। ਇਹਨਾਂ ਬਿਸਕੁਟਾਂ ਨੂੰ ਪੀਪੇ ਵਾਲੇ ਬਿਸਕਿਟ ਵੀ ਕਹਿੰਦੇ ਆ। ਤਾਂ ਬਣਾਉਣ ਦੇ ਵਿੱਚ ਬਹੁਤ ਹੀ ਈਜ਼ੀ ਨੇ, ਤਾਂ ਬਹੁਤ ਹੀ ਟੇਸਟੀ ਟੇਸਟੀ ਬਣਦੇ ਨੇ। ਚਲੋ ਫਿਰ ਟਾਈਮ ਨਾ ਵੇਸਟ ਕਰਦੇ ਤਾਂ ਬਿਸਕੁਟਾਂ ਨੂੰ ਬਣਾਉਣਾ ਸਟਾਰਟ ਕਰਦੇ ਹਾਂ। ਤਾਂ ਇੱਥੇ ਮੈਂ ਖੁੱਲ੍ਹਾ ਜਿਹਾ ਭਾਂਡਾ ਲੈ ਲਿਆ, ਤਾਂ ਉਹਦੇ ਵਿੱਚ ਮੈਂ ਪਾ ਦਿੱਤੀਆਂ ਦੋ ਕੌਲੀਆਂ ਆਟੇ ਦੀਆਂ। ਆਟੇ ਦੇ ਬਾਅਦ ਅਸੀਂ ਪਾ ਦਿਆਂਗੇ ਇਹਦੇ ਵਿੱਚ ਇੱਕ ਕੌਲੀ ਸ਼ੂਗਰ ਦੀ। ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਆ। ਇੱਥੇ ਮੈਂ ਸ਼ੂਗਰ ਨੂੰ ਗ੍ਰਾਈਂਡ ਕਰ ਲਿਆ ਸੀਗਾ, ਤਾਂ ਉਹ ਮਿਕਸ ਕਰ ਦਿਆਂਗੇ। ਤਾਂ ਇੱਕ ਕੌਲੀ ਹੀ ਮੈਂ ਇੱਥੇ ਲੈ ਲਈ ਦੇਸੀ ਘੇ ਦੀ। ਦੇਸੀ ਘੇ ਨੂੰ ਨਾ ਤਾਂ ਮੈਂ ਇੱਥੇ ਗਰਮ ਕੀਤਾ ਅਤੇ ਨਾ ਹੀ ਫਰਿੱਜ ਵਿੱਚ ਰੱਖਿਆ, ਨੋਰਮਲ ਟੈਂਪਰੇਚਰ 'ਤੇ ਦੇਸੀ ਘੇ ਆ। ਤਾਂ ਇਹਨੂੰ ਹੁਣ ਅਸੀਂ ਕਰ ਦਿਆਂਗੇ ਮਿਕਸ, ਇਹਦੇ ਵਿੱਚ ਕਰ ਦਿਆਂਗੇ ਐਡ। ਤਾਂ ਇਲਾਇਚੀ ਪਾਊਡਰ ਪਾ ਦਿਆਂਗੇ ਟੇਸਟ ਲਈ। ਬੇਕਿੰਗ ਸੋਡੇ ਦਾ ਇੱਥੇ ਮੈਂ ਲੈ ਲਿਆ ਇੱਕ ਚਮਚਾ, ਤਾਂ ਹਾਫ ਲੈ ਲਿਆ ਮਿੱਠੇ ਸੋਡੇ ਦਾ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਸ ਤਰ੍ਹਾਂ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਇੱਥੇ ਅਸੀਂ ਸਾਰਾ ਕੁਛ ਰਲਾ ਲਵਾਂਗੇ ਤਾਂ ਜੋ ਖੰਡ, ਘੇ, ਤਾਂ ਇਲਾਇਚੀ ਪਾਊਡਰ, ਬੇਕਿੰਗ ਪਾਊਡਰ ਸਾਰਾ ਹੀ ਚੰਗੀ ਤਰ੍ਹਾਂ ਮਿਕਸ ਹੋ ਜਾਏ। ਤਾਂ ਇਸ ਤਰ੍ਹਾਂ ਬਣਾ ਕਰਕੇ ਦੇਖਣੀ ਆ ਮੁੱਠ ਦੇ ਨਾਲ। ਇਸ ਤਰ੍ਹਾਂ ਦੇਖੀਏ, ਚੰਗੀ ਤਰ੍ਹਾਂ ਘੇ ਨੂੰ ਵੀ ਮਿਕਸ ਕਰ ਲੈਣਾ। ਤਾਂ ਹੁਣ ਅਸੀਂ ਥੋੜ੍ਹਾ ਥੋੜ੍ਹਾ ਇਹਦੇ ਵਿੱਚ ਕਰਕੇ ਦੁੱਧ ਪਾਵਾਂਗੇ। ਥੋੜ੍ਹਾ ਥੋੜ੍ਹਾ ਦੁੱਧ ਪਾ ਕਰਕੇ ਤਾਂ ਇਹਨੂੰ ਆਟੇ ਦੀ ਤਰ੍ਹਾਂ ਗੁੰਨਾਂਗੇ। ਯਕੀਨ ਮੰਨਿਓ ਕਿ ਆਟੇ ਦੇ ਬਿਸਕਿਟ ਘਰ ਦੇ ਵਿੱਚ ਬਣਾਉਣੇ ਬਹੁਤ ਹੀ ਆਸਾਨ ਹਨ ਅਤੇ ਬਹੁਤ ਹੀ ਟੇਸਟੀ, ਬਹੁਤ ਹੀ ਹੈਲਦੀ ਘਰ ਦੇ ਵਿੱਚ ਬਿਸਕੁਟ ਬਣਾਏ ਜਾ ਸਕਦੇ ਹਨ। ਤਾਂ ਮਾਰਕੀਟ ਦੇ ਨਾਲੋਂ ਕਿਤੇ ਹੀ ਜ਼ਿਆਦਾ ਵਧੀਆ ਦੇਸੀ ਘੇ ਦੇ ਬਿਸਕਿਟ ਬਣਾ ਕੇ ਤੁਸੀਂ ਖਾ ਸਕਦੇ ਹੋ। ਜੇਕਰ ਦੋਸਤੋ ਤੁਹਾਨੂੰ ਮੇਰੇ ਆਟੇ ਦੇ ਬਿਸਕੁਟਾਂ ਦੀ ਵੀਡੀਓ ਪਸੰਦ ਆਵੇ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖ ਕੇ ਦੱਸਣਾ ਕਿ ਮੇਰੇ ਆਟੇ ਦੇ ਬਿਸਕੁਟਾਂ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੁਸੀਂ ਵੀ ਘਰ ਦੇ ਵਿੱਚ ਜ਼ਰੂਰ ਟਰਾਈ ਕਰਨਾ ਇਸ ਤਰ੍ਹਾਂ ਆਟੇ ਦੇ ਬਿਸਕੁਟਾਂ ਨੂੰ ਬਣਾ ਕੇ ਖਾਣ ਦੀ। ਬਹੁਤ ਹੀ ਈਜ਼ੀ ਤਰੀਕੇ ਦੇ ਨਾਲ ਬਣ ਜਾਂਦੇ ਨੇ। ਤਾਂ ਇੱਥੇ ਮੈਂ ਹੱਥ ਦੇ ਨਾਲ ਵੀ ਬਣਾਏ ਜਾ ਸਕਦੇ ਹਨ, ਪਰ ਮੈਂ ਮੇਰੇ ਕੋਲ ਇੱਥੇ ਮਸ਼ੀਨ ਹੈ। ਬਿਸਕਿਟ ਬਣਾਉਣ ਤੋਂ ਪਹਿਲਾਂ ਅਸੀਂ ਲਗਾ ਲੈਂਦੇ ਹਾਂ ਟਰੇ 'ਤੇ ਬਟਰ ਪੇਪਰ, ਇਸ ਤਰ੍ਹਾਂ ਚਿਪਕਾ ਲੈਣਾ ਆ।
ਤਾਂ ਮਸ਼ੀਨ ਦੇ ਵਿੱਚ ਆਟਾ ਥੋੜ੍ਹਾ ਥੋੜ੍ਹਾ ਪਹਿਲੇ ਮੈਂ ਦੇਸੀ ਘੀ ਮਸ਼ੀਨ ਦੇ ਇਹਦੇ ਵਿੱਚ ਲਗਾ ਲਿਆ ਸੀਗਾ, ਤਾਂ ਹੁਣ ਅਸੀਂ ਇਹਦੇ ਵਿੱਚ ਥੋੜ੍ਹੇ ਥੋੜ੍ਹੇ ਕਰਕੇ ਇਸ ਤਰ੍ਹਾਂ ਆਟੇ ਨੂੰ ਲਗਾਵਾਂਗੇ ਇਸ ਤਰ੍ਹਾਂ। ਤਾਂ ਮਸ਼ੀਨ ਨੂੰ ਇਸ ਤਰ੍ਹਾਂ ਫਿਰ ਟਾਈਟਲੀ ਬੰਦ ਕਰਕੇ ਇਸ ਤਰ੍ਹਾਂ ਲਗਾ ਕਰਕੇ ਟਾਈਟਲੀ ਬੰਦ ਕਰ ਲਵਾਂਗੇ। ਬਿਸਕਟ ਬਣਾਉਣ ਦੀ ਮਸ਼ੀਨ ਈਜ਼ਲੀ ਹੀ ਤੁਹਾਨੂੰ ਮਾਰਕੀਟ ਦੇ ਵਿੱਚੋਂ ਮਿਲ ਜਾਵੇਗੀ। ਹੱਥ ਦੇ ਨਾਲ ਵੀ ਬਿਸਕਿਟ ਬਹੁਤ ਵਧੀਆ ਬਣਾਏ ਜਾ ਸਕਦੇ ਹਨ, ਪਰ ਇੱਥੇ ਮੈਂ ਮਸ਼ੀਨ ਦੇ ਨਾਲ ਬਣਾ ਰਹੀ ਹਾਂ। ਮੇਰੇ ਕੋਲ ਦੋ ਮਸ਼ੀਨਾਂ ਸੀਗੀਆਂ ਮਾਰਕੀਟ ਦੇ ਵਿੱਚੋਂ ਈਜ਼ਲੀ ਤੁਹਾਨੂੰ ਵੀ ਮਿਲ ਸਕਦੀਆਂ। ਤਾਂ ਇਸ ਤਰ੍ਹਾਂ ਸਾ ਥੋੜ੍ਹਾ ਜਿਹਾ ਪ੍ਰੈਸ ਕਰਨਾ, ਤਾਂ ਦੇਖੀਏ ਸਾਡੇ ਬਿਸਕਿਟ ਬਣ ਰਹੇ ਨੇ। ਇਸ ਤਰ੍ਹਾਂ ਟਰੇ 'ਤੇ ਲਗਾਉਂਦੇ ਜਾਣਾ ਆ ਫਟਾਫਟ। ਬਹੁਤ ਹੀ ਈਜ਼ੀ ਤਰੀਕੇ ਨਾਲ ਤੁਸੀਂ ਮਸ਼ੀਨ ਦੇ ਨਾਲ ਇਸ ਤਰ੍ਹਾਂ ਬਿਸਕਿਟ ਬਣਾ ਸਕਦੇ ਹੋ ਔਰ ਖਾਣੇ ਦੇ ਵਿੱਚ ਤਾਂ ਬਹੁਤ ਹੀ ਟੇਸਟੀ ਕ੍ਰਿਸਪੀ ਬਣਦੇ ਨੇ ਇਹ ਬਿਸਕੁਟ। ਦੋਸਤੋ, ਘਰ ਦੇ ਵਿੱਚ ਇੱਕ ਵਾਰ ਜ਼ਰੂਰ ਟਰਾਈ ਕਰਿਓ, ਤੁਹਾਨੂੰ ਬੇਹੱਦ ਹੀ ਪਸੰਦ ਆਉਣਗੇ ਇੱਦਾਂ ਦੇ ਬਣਾਏ ਹੋਏ ਬਿਸਕਿਟ। ਟੇਸਟੀ ਲਾਜਵਾਬ ਬਣਦੇ ਨੇ। ਇਸ ਤਰ੍ਹਾਂ ਦੇਖਿਓ ਕਿੰਨਾ ਈਜ਼ੀ ਆ ਬਿਸਕੁਟ ਬਣਾਉਣਾ ਘਰ ਦੇ ਵਿੱਚ। ਫਟਾਫਟ ਇਸ ਤਰ੍ਹਾਂ ਲਗਾਉਂਦੇ ਜਾਣਾ ਹੈ। ਤਾਂ ਹੁਣ ਅਸੀਂ ਇਹਨਾਂ ਨੂੰ ਓਵਨ ਦੇ ਵਿੱਚ ਰੱਖ ਕੇ ਪਕਾ ਲਵਾਂਗੇ। ਓਵਨ ਇੱਥੇ ਮੈਂ ਗਰਮ ਹੋਣ ਲਈ ਪਹਿਲੇ ਰੱਖ ਦਿੱਤਾ ਸੀ। ਤਾਂ ਲੈ ਜੀਏ, ਸਾਡੇ ਤਾਂ ਬਿਸਕੁਟ ਬਣ ਕੇ ਹੋ ਗਏ ਨੇ ਰੈਡੀ। ਕਲਰ ਵੀ ਕਿੰਨਾ ਸੋਹਣਾ ਆਇਆ ਸਾਡੇ ਬਿਸਕੁਟਾਂ ਦਾ। ਥੋੜ੍ਹੇ ਟਾਈਮ ਲਈ ਠੰਡੇ ਹੋਣ ਦੇ ਲਈ ਰੱਖ ਲੈਂਦੇ ਹਾਂ। ਤਾਂ ਪਹਿਲੇ ਹੀ ਥੋੜ੍ਹੇ ਮੈਂ ਬਣਾ ਕੇ ਰੱਖੇ ਹੋਏ ਆ। ਤਾਂ ਦੇਖੀਏ ਕਿੰਨੇ ਪੱਕੇ ਹੋਏ, ਕਿੰਨੇ ਕਲਰ ਵੀ ਕਿੰਨਾ ਵਧੀਆ ਆਇਆ ਆ ਔਰ ਕ੍ਰਿਸਪੀ ਕਿੰਨੇ ਵੀ, ਖਾਣ ਦੇ ਵਿੱਚ ਵੀ ਬਹੁਤ ਟੇਸਟੀ ਨੇ। ਇਹ ਜੀ ਬਿਸਕੁਟ ਹੋ ਗਏ ਸਾਡੇ ਆਟੇ ਵਾਲੇ ਬਣ ਕੇ ਰੈਡੀ। ਵੀਡੀਓ ਪਸੰਦ ਆਏ ਤਾਂ ਮੇਰੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਨਾ ਭੁੱਲਣਾ ਔਰ ਆਪਣੇ ਦੋਸਤਾਂ ਦੇ ਨਾਲ ਮੇਰੇ ਚੈਨਲ ਨੂੰ ਸ਼ੇਅਰ ਕਰਨਾ ਨਾ ਭੁੱਲਣਾ। Thanks for watching my video. Bye bye ਦੋਸਤੋ।